ਜੀ, ਸਾਨੂੰ ਇਤਲਾਹ ਮਿਲੀ ਸੀ ਕੁਝ ਦਿਨ ਪਹਿਲਾਂ, ਇੰਦਰਜੀਤ ਸਿੰਘ ਹੈਗੇ ਸਾਡੇ ਸੰਗਰੂਰ ਦੇ ਵਸਨੀਕ, ਉਹ ਸਾਡੇ ਕੋਲ ਪੇਸ਼ ਹੋ ਕੇ ਪੁਲਿਸ ਸਾ- ਅ, ਮੇਰੇ ਦਫ਼ਤਰ ਵਿੱਚ ਪੁਲਿਸ ਸੰਗਰੂਰ ਨੂੰ ਉਹਨਾਂ ਨੇ ਦੱਸਿਆ ਕਿ ਇੱਕ ਮਨਪ੍ਰੀਤ ਨਾਂ ਦਾ ਮੁੰਡਾ ਹੈਗਾ ਜੋ ਉਹਨਾਂ ਦੇ ਘਰ ਆ ਕੇ ਉੱਥੇ ਬਾਹਰ ਉਹਨਾਂ ਨੂੰ ਥ੍ਰੈਟਸ ਦੇ ਰਿਹਾ ਹੈ। ਜਦੋਂ ਥੋੜਾ ਥੋੜਾ ਹੋਰ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਦੋ ਬੇਟੀਆਂ ਨੇ, ਦੋਵੇਂ ਬਾਹਰ ਕੈਨੇਡਾ 'ਚ ਰਹਿੰਦੀਆਂ ਨੇ। ਉਹਨਾਂ ਤੋਂ ਜਿਹੜੀ ਛੋਟੀ ਬੇਟੀ ਸੀ ਉਹ ਹਸਪੀਟਲ 'ਚ ਕੰਮ ਕਰਦੀ ਸੀ। ਉਹ ਜਿਹੜਾ ਇਹ ਮਨਪ੍ਰੀਤ ਸਿੰਘ ਹੈ ਉਸ ਦੀ ਟੈਕਸੀ 'ਚ ਸਵਾਰ ਹੋ ਕੇ ਤੇ ਹਸਪੀਟਲ ਜਾਂਦੀ ਸੀ ਤੇ ਵਾਪਸ ਆਉਂਦੀ ਸੀ। ਵੀਹ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਤੋਂ ਕੁਝ ਦਿਨ ਪਹਿਲਾਂ ਉਹਨਾਂ ਦੀ ਆਪਣੀ ਬੇਟੀ ਨਾਲ ਗੱਲ ਹੋਈ ਤਾਂ ਉਹਨਾਂ ਨੇ ਕਿਹਾ ਕਿ ਉਕਤ ਮਨਪ੍ਰੀਤ ਮੈਨੂੰ ਪ੍ਰੈਸ਼ਰਾਈਜ਼ ਕਰ ਰਿਹਾ ਹੈਗਾ ਵਿਆਹ ਦੇ ਲਈ। ਤੇ ਫਿਰ ਉਸ ਤੋਂ ਬਾਅਦ ਇੱਕੀ ਤਰੀਕ ਨੂੰ ਜਦੋਂ ਇਹਨਾਂ ਨੇ ਆਪਣੀ ਬੇਟੀ ਨਾਲ ਬਾਹਰ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਦੀ ਬੇਟੀ ਦਾ ਫੋਨ ਬੰਦ ਆਇਆ ਤੇ ਉਹ ਟਰੇਸ ਨਹੀਂ ਹੋ ਰਹੀ ਸੀ। ਫਿਰ ਕੈਨੇਡਾ ਪੁਲਿਸ ਤੋਂ ਜਦੋਂ ਤਾਲਮੇਲ ਕਰਕੇ ਇਹਨਾਂ ਨੂੰ ਪਤਾ ਚੱਲਿਆ ਕਿ ਇਹਨਾਂ ਦੀ ਬੇਟੀ ਦੀ ਡੈੱਡ ਬਾਡੀ ਉੱਥੇ ਨਾਇਗਰਾ ਫਾਲਸ ਹੈ ਓਨਟਾਰੀਓ ਦੇ ਵਿੱਚ, ਉੱਥੇ ਤੋਂ ਬਰਾਮਦ ਹੋਈ ਤੇ ਜਿਹੜਾ ਕਾਤਿਲ ਸੀ ਮਨਪ੍ਰੀਤ ਸਿੰਘ, ਜਿਸ ਨੇ ਬੜੀ ਬੁਰੀ ਤਰੀਕੇ ਨਾਲ ਉਸ ਵਿਚਾਰੀ ਬੱਚੀ ਦਾ ਕਤਲ ਕੀਤਾ ਸੀ, ਉਹ ਇੰਡੀਆ ਫਰਾਰ ਹੋ ਗਿਆ ਸੀ। ਇੱਥੇ ਆ ਕੇ ਉਸਨੇ ਅਕਤੂਬਰ ਦੇ ਐਂਡ ਵਿੱਚ ਇਹਨਾਂ ਦੇ ਘਰ ਉਹ ਦਾਤ ਲੈ ਕੇ ਵੜਿਆ, ਇਹਨਾਂ ਨੂੰ ਥ੍ਰੈਟਨ ਕੀਤਾ ਕਿ ਕੈਨੇਡਾ ਦੇ ਵਿੱਚ ਤੁਸੀਂ ਇਸ ਕੇਸ ਦੀ ਪੈਰਵਾਈ ਨਾ ਕਰੋ ਕਿਉਂਕਿ ਕੁੜੀ ਦੀ ਦੂਸਰੀ ਜੋ ਵੱਡੀ ਭੈਣ ਹੈ ਉਹ ਹਲੇ ਵੀ ਕੈਨੇਡਾ 'ਚ ਹੀ ਹੈ। ਉਸ ਤੋਂ ਬਾਅਦ ਇਹ ਤੀਹ ਨਵੰਬਰ ਅਤੇ ਦਸ ਜਨਵਰੀ ਇਸ ਸਾਲ ਦੇ ਨੂੰ ਫਿਰ ਤੋਂ ਉਹਨਾਂ ਦੇ ਘਰ ਦੇ ਬਾਹਰ ਗਿਆ, ਕਿਉਂਕਿ ਉਹਨਾਂ ਨੇ ਅ, ਜਦੋਂ ਉਹ ਅਕਤੂਬਰ ਐਂਡ ਵਿੱਚ ਉੱਥੇ ਗਿਆ ਸੀ ਤਾਂ ਉਹਨਾਂ ਨੇ ਆਪਣੇ ਕੈ- ਘਰ ਦੇ ਆਲੇ ਦੁਆਲੇ ਸੀਸੀਟੀਵੀ ਕੈਮਰਾ ਲਵਾ ਲਏ ਸੀ। ਤਾਂ ਇਹ ਦੋ ਤਰੀਕਾਂ ਨੂੰ ਉਹ ਉਸ ਸੀਸੀਟੀਵੀ ਕੈਮਰਾ ਦੇ ਵਿੱਚ ਉਹਦੀ ਫੁਟੇਜ ਕੈਪਚਰ ਹੋਈ ਜਿੱਥੇ ਉਹ ਥ੍ਰੈਟਨ ਕਰ ਰਿਹਾ ਹੈਗਾ, ਜਿੱਥੇ ਉਹ ਦੱਸ ਰਿਹਾ ਸੀਗਾ ਕਿ ਇਸ ਚੀਜ਼ ਦੀ ਪੈਰਵਾਈ ਨਾ ਕਰੋ। ਨਾਲ ਹੀ ਜੋ ਐਲਡਰ ਸਿਸਟਰ ਸੀ ਕੈਨੇਡਾ ਵਿੱਚ, ਇਹਨੇ ਉਸ ਨੂੰ ਧਮਕੀਆਂ ਦਿੱਤੀਆਂ ਇੰਸਟਾਗ੍ਰਾਮ ਤੇ ਵੀ ਤੇ WhatsApp ਤੇ ਵੀ। ਇਹਨੇ ਇੱਕ ਫੇਕ ਅਕਾਊਂਟ ਵੀ ਬਣਾਇਆ ਬੱਚੀ ਦੀ ਫੋਟੋਆਂ ਵਾਇਰਲ ਕਰਨ ਲਈ, ਜਿਸ ਦੇ ਤਹਿਤ ਜਦੋਂ ਇਹਦੇ ਫਾਦਰ ਸਾਹਿਬ ਨੇ ਸਾਨੂੰ ਕੰਪਲੇਂਟ ਦਿੱਤੀ ਤਾਂ ਅਸੀਂ ਇੱਕ ਐਫ ਆਈ ਆਰ ਦਰਜ ਕੀਤੀ ਨੰਬਰ ਦੋ ਸਾਈਬਰ ਪੁਲਿਸ ਸਟੇਸ਼ਨ ਦੇ ਵਿੱਚ ਚੌਦਾਂ ਤਰੀਕ ਨੂੰ, ਤੇ ਇਸ ਅ, ਜਿਹੜਾ ਇਹ ਦੋਸ਼ੀ ਹੈਗਾ ਮਨਪ੍ਰੀਤ, ਜੋ ਯੂਪੀ ਦਾ ਰਹਿਣ ਵਾਲਾ ਹੈ, ਇਸ ਨੂੰ ਹਿਰਾਸਤ ਵਿੱਚ ਲਿਆ ਹੈਗਾ ਸਾਡੀ ਟੀਮਾਂ ਨੇ ਤੇ ਅੱਗੇ ਤਫਤੀਸ਼ ਜਾਰੀ ਹੈ। ਨਾਲ ਹੀ ਜਿਹੜੇ ਸਾਡੇ ਐਸਐਚਓ ਸਾਹਿਬ ਹੈਗੇ ਸਾਈਬਰ ਪੁਲਿਸ ਸਟੇਸ਼ਨ ਦੇ, ਜਿਨ੍ਹਾਂ ਨੇ ਇਸ ਤੇ ਬੜਾ ਕੰਮ ਕੀਤਾ ਹੈ, ਉਹਨਾਂ ਦੇ ਨਾਲ ਕੁਝ ਕੈਨੇਡਾ ਪੁਲਿਸ ਦੇ ਰਿਪਰੈਜ਼ੈਂਟੇਟਿਵਸ ਨੇ ਤਾਲਮੇਲ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ।
ਸਰ, ਇਸ ਅਰੈਸਟ ਕੀਤਾ ਗਿਆ ਕੇਸ ਉਰੇ ਵੀ ਚੱਲੇਗਾ ਜਾਂ ਉੱਥੇ ਉਹਦੇ ਕੇਸ ਨੂੰ ਸਪੁਰਦ ਕਰਾਇਆ ਜਾਏਗਾ? ਕੈਨੇਡਾ ਦੀ ਪੁਲਿਸ ਉਰੇ ਆਏਗੀ ਜਾਂ ਕਿਸ ਤਰੀਕੇ ਨਾਲ ਅ, ਤਾਲਮੇਲ ਹੋਏਗਾ?
ਜੀ, ਜਿਹੜਾ ਤਾਂ ਅਸੀਂ ਇੱਥੇ ਕੇਸ ਦਰਜ ਕੀਤਾ ਹੈਗਾ ਉਸ ਦੀ ਤਫਤੀਸ਼ ਤਾਂ ਅਸੀਂ ਇੱਥੇ ਕਰਾਂਗੇ। ਜੋ ਬਾਕੀ as per law legal process ਹੈਗਾ, ਉਸ ਦੇ ਤਹਿਤ ਜੋ ਕੈਨੇਡਾ ਪ੍ਰੋ- ਪੁਲਿਸ ਨੇ ਆਪਣੀ ਕਾਰਵਾਈ ਕਰਨੀ ਹੈਗੀ ਐਕਸਟ੍ਰੈਡੀਸ਼ਨ ਦੀ ਜਾਂ ਹੋਰ ਜਿਵੇਂ ਵੀ ਐਮਲੈਟ ਦੇ ਥਰੂ, ਉਹ ਉਸ ਨੂੰ ਪਰਸੂ ਕਰਨਗੇ।
ਕੀ ਕਸਟਡੀ 'ਚ ਇੱਥੇ ਰੱਖਿਆ ਜਾਏਗਾ ਜਾਂ ਕੈਨੇਡਾ ਭੇਜਿਆ ਜਾਏਗਾ ਜੀ?
ਸਾਡੇ ਕੇਸ ਵਿੱਚ ਜੀ ਉਹ ਇੱਥੇ ਹੀ ਰੱਖਿਆ ਜਾਏਗਾ। ਬਾਕੀ ਜਿਵੇਂ ਵੀ ਲੀਗਲ ਪ੍ਰੋਸੈਸ ਅੱਗੇ ਚੱਲਦੀ ਹੈ ਉਸ ਦੇ ਮੁਤਾਬਿਕ ਕਾਰਵਾਈ ਕੀਤੀ ਜਾਏਗੀ, ਭਾਵੇਂ ਅਬਰੋਡ ਦੀ ਹੋਵੇ ਜਾਂ ਇੱਥੇ ਹੋਵੇ।
ਚਾਹਲ ਸਾਹਿਬ, ਜੇ ਉਹਨਾਂ ਜੇ ਉਹਨਾਂ ਨੇ ਕਿਹਾ ਵੀ ਸਾਨੂੰ ਕੈਨੇਡਾ ਪੁਲਿਸ ਨੇ ਵੀ ਸਾਨੂੰ ਲੋੜੀਂਦਾ ਹੈ, ਫਿਰ ਆਪ ਵੱਲੋਂ ਦਿੱਤਾ ਜਾਊਗਾ?
ਜੀ, ਐਜ਼ ਪਰ ਲਾਅ ਜੋ ਵੀ ਉਹਨਾਂ ਦੀ ਅ, ਮੈਂ ਕਹਾਂਗਾ ਕਿ ਹਦਾਇਤ ਆਏਗੀ, ਸਾਡੇ ਗਵਰਨ ਸਾਡੇ ਕਾਨੂੰਨ ਮੁਤਾਬਿਕ ਸਾਡੀ ਗਵਰਨਮੈਂਟ ਦੇ ਥਰੂ, ਉਸ ਦੇ ਮੁਤਾਬਿਕ ਹੀ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਇਹ ਰਹਿਣ ਵਾਲਾ ਕਿੱਥੋਂ ਦਾ ਸੀ ਤੇ ਇੱਥੇ ਕਿੰਨੀ ਵਾਰੀ ਆ ਕੇ ਉਹਨਾਂ ਨੂੰ ਥ੍ਰੈਟ ਕਰ ਚੁੱਕੇ?
ਇਹ ਜੀ ਕੁੱਲ ਤਿੰਨ ਵਾਰ ਜੋ ਉਹਨਾਂ ਦੇ ਕੰਪਲੇਂਟ ਮੁਤਾਬਿਕ ਇੱਥੇ ਆ ਕੇ ਥ੍ਰੈਟ ਕਰ ਚੁੱਕਿਆ ਹੈ, ਥ੍ਰੈਟਨ ਕਰ ਚੁੱਕਿਆ ਹੈਗਾ ਤੇ ਓਰੀਜਨਲੀ ਰਹਿਣ ਵਾਲਾ ਯੂਪੀ ਦਾ ਹੈਗਾ।
ਸਰ, ਗ੍ਰਿਫਤਾਰੀ ਕਿੱਥੋਂ ਹੋਈ ਹੈ?
ਗ੍ਰਿਫਤਾਰੀ ਕਿੱਥੋਂ ਹੋਈ ਹੈ ਜੀ?
ਜੀ, ਗ੍ਰਿਫਤਾਰੀ ਵੀ ਇਸ ਦੀ ਉਸ ਦੇ ਬਾਰੇ ਮੈਂ ਹਲੇ ਡਿਸਕਲੋਜ਼ ਨਹੀਂ ਕਰਨਾ ਚਾਹਾਂਗਾ ਕਿਉਂਕਿ ਉਹ ਤਫਤੀਸ਼ ਦਾ ਹਿੱਸਾ ਹੈ।
ਇੱਥੇ ਸੰਗਰੂਰ ਉਹਦੇ ਕੋਈ ਹੋਰ ਵੀ ਜਾਣ ਪਹਿਚਾਣ ਦੇ ਸੀ, ਕੋਈ ਸੈਂਟਰ ਦਿੰਦੇ ਹੋਣ?
ਜੀ, ਹੋ ਸਕਦਾ ਹੈਗਾ, ਲੇਕਿਨ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਕਿ ਕਿਸੇ ਨੇ ਉਸ ਨਾਲ ਹਮਸਲਾ ਹੋ ਕੇ ਕੋਈ ਗਲਤ ਕੰਮ ਕੀਤਾ ਹੋਵੇ।